ਹਾਲ ਚਾਲ ਹੈ ਜੀ ਸਾਰਿਆਂ ਦਾ? ਆਏ ਹੋਏ ਆ ਜੀ ਡਾਈ ਲੈਣ ਅੱਜ। 265 ਗੱਟਾ ਲੈ ਕੇ ਜਾਣਾ ਹੈ ਡਾਈ ਦਾ ਆਪਾਂ। ਬਾਕੀ ਲੇਬਰ ਲੋਡ ਕਰ ਰਹੀ ਆ। 200 ਤੋਂ ਪਲੱਸ ਗੱਟਾ ਹੋ ਗਿਆ ਆਪਣਾ ਲੋਡ। ਟਰੈਕਟਰ ਖੜਾ 5050 ਡੀ ਜੌਂਡੀਅਰ। ਬਾਕੀ ਚਲੋ ਲਦਾਉਣੇ ਆ, ਲਦਾ ਕੇ ਲੈ ਕੇ ਚੱਲਦੇ ਆ ਫਿਰ। ਡਾਈ ਹੋ ਗਿਆ ਦੀ ਆਪਣਾ ਲੋਡ, ਹੁਣ ਲੈ ਕੇ ਚੱਲੇ ਆ। ਕੱਲ ਸ਼ਾਮ ਨੂੰ ਆਪਾਂ ਡਾਈ ਚੱਕ ਲਿਆ ਇਹਦੀ। ਤੇ ਬਾਕੀ ਜਿਹੜੇ ਵੀਰਾਂ ਨੂੰ ਡਾਈ ਚਾਹੀਦਾ, ਮੰਨ ਲਓ ਜਿਨ੍ਹਾਂ ਨੇ ਵੀ ਕਣਕ ਲਾਉਣੀ ਆ ਜਾਂ ਆਲੂ ਬੀਜਣਾ, ਵੀ ਜਿੱਥੋਂ ਵੀ ਮਿਲਦਾ ਡਾਈ ਜ਼ਰੂਰ ਲਓ, ਪਰ ਗਾਹਾਂ ਜਾ ਕੇ ਸ਼ਾਰਟੇਜ ਵੀ ਆ ਸਕਦੀ ਆ, ਤੇ ਇਸ ਕਰਕੇ ਜਿੱਥੋਂ ਵੀ ਮਿਲਦਾ ਤੁਹਾਨੂੰ ਡਾਈ ਚੱਕ ਲਓ। ਬਾਕੀ ਆਏ ਦੀ ਮਾਜਰੇ ਵਾਲੀ ਮੋਟਰ ਤੇ। ਸਵੇਰੇ ਸਾਜਰੇ ਮੀਂਹ ਵਧੀਆ ਪੈ ਗਿਆ ਘੰਟਾ ਕੁ, ਤੇ ਕਿਆਰੇ ਭਰ ਪੈ ਗਿਆ। ਦੇਖੋ ਪੂਰਾ ਪਾਣੀ ਆ ਜੀਰੀ 'ਚ। ਤੇ ਹੁਣ ਆਲੇ ਦੁਆਲੇ ਗੇੜਾ ਮਾਰਦੇ ਆ ਵੱਟਾਂ ਤੇ, ਕੋਈ ਖੱਡ ਖੁੱਡ ਨਾ ਪੈਂਦੀ ਹੋਵੇ। ਤੇ ਉਹ ਜਾਂਦਾ ਆਪਣਾ ਮੁਲਾਜ਼ਮ, ਤੇ ਸਾਰੀਆਂ ਮੋਟਰਾਂ ਤੇ ਘੁੰਮਦੇ ਆ, ਤੇ ਭਾਦਲੇ ਵੀ ਜਾ ਕੇ ਆਉਂਦੇ ਆ, ਦੇਖਦੇ ਆ ਉੱਥੇ ਵੀ ਪਾਣੀ ਪੂਣੀ ਕਿੰਨਾ ਕੁ। ਆਪਣੇ ਪਿਆ 10 ਤਰੀਕ ਨੂੰ ਮੀਂਹ ਪਿਆ ਏ। ਇਹ ਵੀਡੀਓ ਪਾਵਾਂਗੇ ਆਪਾਂ ਕੱਲ੍ਹ ਨੂੰ 11 ਜਾਂ 12 ਨੂੰ। ਤੇ ਵਧੀਆ ਪੈ ਗਿਆ ਮੀਂਹ ਪੂਰਾ। ਬਾਕੀ ਜੀਰੀ ਦੇਖੋ ਵੀ ਕਿਵੇਂ ਖੜੀ ਆ। ਸਾਰੀ ਪਲਾਟ ਪੂਰਾ ਵਧੀਆ ਖੜਾ ਇੱਕ ਸਾਰ। ਤੇ ਦੋ ਕਿੱਲੇ ਆਪਣੇ ਹੇਠਾਂ ਨੇ, ਉਹ ਪਰੇ ਜਾ ਕੇ ਜਿਹੜੀ ਉਹ ਤਾਜ਼ੀ ਜੀਰੀ ਲੱਗੀ ਹੋਈ ਉਹ ਤੋਂ ਹੇਠਲੇ ਪਾਸੇ।
ਗਈ ਹੁਣ ਭਾਦਲ ਵਾਲੀ ਮੋਟਰ ਤੇ। ਉਰੇ ਆਪਾਂ ਪਾਏ ਤੀ ਟੋਟੇ ਤੇ ਨਾਲੇ ਮੋਟਰਾਂ ਚਲਾ ਕੇ ਦੇਖ ਲਈਆਂ, ਦੋਨੇ ਚੱਲਦੀਆਂ ਨੇ ਲੋਟ। ਦੇਖੋ ਹੁਣ ਜਮੇ ਝੂਟਾ ਨਹੀਂ ਮਾਰ ਰਹੀ ਮੋਟਰ, ਨਾਲੇ ਪਾਣੀ ਵੱਧ ਗਿਆ ਮੋਟਰ ਦਾ। ਤੇ ਦੇਖ ਕੇ ਪਾਣੀ ਕਰਦੇ ਆ ਜਿਹੜੇ ਕਿਆਰਿਆਂ 'ਚ ਕਰਨੇ ਵਾਲਾ ਏ। ਤੇ ਨਾਲੇ ਉਰੇ ਯੂਰੀਆ ਪਾਉਂਦੇ ਆ, ਅੱਜ ਲੈ ਕੇ ਆਉਂਦੇ ਆ ਉਰੇ ਨੂੰ ਯੂਰੀਆ, ਜਾਂ ਅੱਜ ਸ਼ਾਮ ਨੂੰ ਪਾ ਦਾਂਗੇ ਜਾਂ ਫਿਰ ਕੱਲ੍ਹ ਨੂੰ ਸਵੇਰੇ ਸੱਟ ਦੇਣਗੇ ਬੰਦੇ, ਜਿਵੇਂ ਵੀ ਹੋਊਗਾ। ਬਾਕੀ ਆਹ ਖੇਤ 'ਚ ਕਰਾਈ ਤੀ ਆਪਾਂ ਸਪਰੇਅ ਕੱਖਾਂ ਵਾਲੀ, ਕੱਖ ਬਹੁਤ ਜ਼ਿਆਦਾ ਹੋ ਗਿਆ ਤੀ ਉਰੇ। ਦੇਖਦੇ ਆਂ ਵੀ ਮਾੜਾ ਮੋਟਾ ਅਸਰ ਕਰਿਆ ਦਵਾਈ ਨੇ ਜਾਂ ਨਹੀਂ, ਨਹੀਂ ਫਿਰ ਇਹ ਸਾਰਾ ਇੱਕ ਕਿਆਰਾ ਜਿੰਨਾ ਵੀ ਇਹ ਫਿਰ ਗੜਾਉਣਾ ਪਊਗਾ। ਬਾਕੀ ਲੱਗਦਾ ਤਾਂ ਹੈਗਾ ਵੀ ਫੂਕ ਤੇ ਆ, ਦੇਖੋ ਉੱਪਰੋਂ ਸੁੱਕੇ ਪਏ ਨੇ। ਬਾਕੀ ਉਰੇ ਮੀਂਹ ਥੋੜ੍ਹਾ ਜਿਹਾ ਘੱਟ ਆ, ਪਿੰਡ ਜ਼ਿਆਦਾ ਤੀ। ਉਰੇ ਤਾਂ ਉਹੀ ਸਮਝ ਲਓ ਮਾੜਾ ਮੋਟੀ ਪਿਆ ਹੋਊਗਾ ਛਰਾਟਾ ਜਿਹਾ, ਪਿੰਡ ਵਧੀਆ ਪੈ ਗਿਆ ਮੀਂਹ। ਉੱਥੇ ਤਾਂ ਮੋਟਰਾਂ ਬੰਦ ਨੇ ਸਾਰੀਆਂ ਹੀ, ਪਾਣੀ ਫੁੱਲ ਆ ਕਿਆਰਿਆਂ 'ਚ। ਆ ਝੋਨਾ ਵੀ ਆਪਣਾ PR 126 ਆ ਤੇ ਤਕਰੀਬਨ 35 ਕੁ ਦਿਨ ਦਾ ਹੋ ਚੱਲਿਆ ਇਹ। 5-4 ਦਿਨ ਤੱਕ ਇਹਦਾ ਪਾਣੀ ਸੁਕਾਉਂਦੇ ਆ। ਮੋਟਰ ਦੀ ਸੁੱਚ ਆਪਾਂ ਕੱਟਤੀ ਤੇ ਬਾਕੀ ਦੇਖੋ ਵੀ ਕਿੱਦਾਂ ਦਾ ਖੜਾ ਏ। ਤੇ ਚਾਰ ਯੂਰੀਏ ਪੈ ਗਏ ਇਹ 'ਚ। ਮੀਂਹ ਵਧੀਆ ਪੈ ਗਿਆ ਸਵੇਰੇ, ਦੇਖੋ ਪਹੀ ਦੇ ਉੱਪਰ ਨੂੰ ਪਾਣੀ ਚੱਲਦਾ ਸੀ। ਬਾਕੀ ਦਿਖਾਉਣੇ ਆ ਹੋਰ ਵੀ ਕਿੱਦਾਂ ਦਾ ਖੜਾ ਏ, ਕਮੈਂਟ ਕਰਕੇ ਦੱਸਿਓ। ਤੇ ਪਿੰਡ ਹੁਣ ਆਪਾਂ ਕਰਾਵਾਂਗੇ ਸਪਰੇਅ ਇੱਕ ਦੋ ਦਿਨ ਤੱਕ, ਜਿੱਦਣ ਮੌਸਮ ਸਾਫ਼ ਹੋਇਆ।
ਬਾਕੀ ਮਾਰਦੇ ਆਂ ਵੱਟਾਂ ਤੇ ਨੂੰ ਗੇੜਾ, ਦੇਖਦੇ ਆਂ ਘੁੰਮ ਫਿਰ ਕੇ ਵੀ ਕਿਵੇਂ ਆ ਝੋਨਾ, ਕੀ ਗੱਲਬਾਤ ਆ। ਦੇਖੋ ਡੱਡੂ ਪਲਾਏ ਪਏ ਨੇ ਵੱਟਾਂ ਦੇ, ਉੱਪਰ ਨੂੰ ਪਾਣੀ ਚੱਲਦਾ ਏ। ਬਾਕੀ ਵੱਟਾਂ ਸਾਫ਼ ਨੇ ਆਪਣੀਆਂ, ਕੱਖ ਜੀਰੀ ਚੋਂ ਕਢਾਤਾ ਆਪਾਂ ਤੇ ਵੱਟਾਂ ਵੁੱਟਾਂ ਵੀ ਸਾਫ਼ ਕਰਾਤੀਆਂ ਤੀ। ਐਨ ਪੂਰੀ ਵਧੀਆ ਖੜੀ ਆ ਜੀਰੀ। ਬਾਕੀ ਬੂਝਾ ਤੁਹਾਡੇ ਸਾਹਮਣੇ ਮਾਰਿਆ ਹੋਇਆ ਕਿੰਨਾ ਕੁ ਦੇਖੋ। ਜਦੋਂ ਨੈੱਟ ਮੀਂਹ ਦਿਖਾਉਂਦਾ ਉਦੋਂ ਤਾਂ ਪੈਂਦਾ ਨਹੀਂ ਮੀਂਹ, ਜਦ ਮੌਸਮ ਸਾਫ਼ ਦਿਖਾਉਂਦਾ ਏ ਨੈੱਟ, ਫੇਰ ਮੀਂਹ ਪੈ ਜਾਂਦਾ। ਨੈੱਟ ਨੁੱਟ ਵੀ ਫੇਲ ਆ। ਸਵੇਰੇ ਵਧੀਆ ਚੰਗਾ ਮੀਂਹ ਪਿਆ ਏ, ਘੰਟਾ ਪੂਰਾ, ਤੇ ਪਰ ਜੀਰੀਆਂ ਨੂੰ ਸੁਰਤ ਜੀ ਆ ਗਈ ਤੇ ਹੁਣ ਚੱਲਣਗੀਆਂ ਸਮਾਰ ਕੇ, ਜਿਹੜੀਆਂ ਮਾੜੀਆਂ ਮੋਟੀਆਂ ਦਬੀਆਂ ਹੋਈਆਂ ਤੀ ਜੀਰੀਆਂ। ਤੇ ਰੇਹ ਵਾਂਗ ਲੱਗਦਾ ਮੀਂਹ ਜੀਰੀਆਂ ਨੂੰ। ਚੂਹਿਆਂ ਦੀਆਂ ਖੱਡਾਂ ਬਹੁਤ ਜ਼ਿਆਦਾ ਨੇ ਵੱਟਾਂ ਤੇ। ਪਿੰਡ ਵਾਲੀ ਮੋਟਰ ਤੇ ਤਾਂ ਆ ਗਈ ਜੀ ਆਪਣੀ ਜੀਰੀ ਗਬੋਲੇ ਆ। ਦੇਖੋ ਪੈਪ ਭਰਨ ਲੱਗ ਗਈ ਜੀਰੀ। ਟਾਈਮ ਹੁਣ ਸਹੀ ਆ ਸਪਰੇਅ ਕਰਨ ਦਾ। ਦੇਖੋ ਸਾਰੇ ਟਿੱਲਰਾਂ ਨੂੰ ਪੈਪ ਭਰਨਾ ਸ਼ੁਰੂ ਹੋ ਗਏ। ਆ ਉਹੀ ਝੰਡਾ ਪੱਤਾ ਆਹ ਜਿਹੜਾ ਛਿੱਟੇ ਦੇ ਨਾਲ ਹੁੰਦਾ ਏ। ਦੇਖੋ ਸਪਰੇਅ ਦੀ ਕਰਦੇ ਆ ਤਿਆਰੀ, ਬਸ ਇੱਕ ਦੋ ਦਿਨ ਚ ਕਰਾਉਨੇ ਆ। ਇੱਕ ਤਾਂ ਆਪਣੀ ਸਲਾਹ ਏ ਵੀ ਕੋਰਾਜਨ ਕਰ ਦਈਏ ਸੁੰਡੀ ਤੋਂ ਤੇ ਜਾਂ ਫੇਮ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿਹੜੀ ਬੈਸਟ ਰਹੂਗੀ ਆਪਾਂ ਨੂੰ, ਫਿਰ ਉਹੀ ਕਰ ਦਾਂਗੇ। ਪਹਿਲੇ ਸਾਲ ਆਪਾਂ ਕਰੀ ਸੀ, ਅੱਜ ਤੋਂ 2 ਸਾਲ ਪਹਿਲਾਂ ਕਰੀ ਤੀ ਆਪਾਂ ਫੇਮ ਨਟੀਵੋ ਤੇ ਵਿੱਚ ਤੇਲੇ ਦੀ ਪਾਈ ਤੀ, ਬਹੁਤ ਵਧੀਆ ਰਿਜ਼ਲਟ ਰਿਹਾ। 26 ਤੇ ਇੱਕੋ ਸਪਰੇਅ ਕਰੀ ਤੀ, ਸਿਰੇ ਤੱਕ ਵਧੀਆ ਖੜੀ ਰਹੀ ਆ। ਤੇ ਉਦੋਂ ਬਾਅਦ ਫਿਰ ਆਪਾਂ ਕੋਰਾਜਨ ਵਰਤਣ ਲੱਗ ਗਏ। ਐਤਕੀਂ ਸਲਾਹ ਹੈਗੀ ਆ ਵੀ ਫੇਮ ਅਰ ਨਟੀਵੋ ਕਰ ਦਨੇ ਆ ਤੇ ਵਧੀਆ ਰਿਜ਼ਲਟ ਆ ਉਹਦਾ। ਮਹਿੰਗੀ ਜ਼ਰੂਰ ਆ ਥੋੜ੍ਹੀ ਜਿਹੀ। ਤਕਰੀਬਨ ਸਾਰੀ ਜੀਰੀ ਉਹ ਗਬੋਲੇ ਆਈ ਹੋਈ ਆ, ਸਾਰੀ ਜੀਰੀ ਨੇ ਪੈਪ ਭਰੇ ਹੋਏ ਨੇ।
ਬਾਕੀ ਸਾਰੀਆਂ ਮੋਟਰਾਂ ਦੇ ਅੱਜ ਆਪਾਂ ਮਾਰਿਆ ਗੇੜਾ, ਜੀਰੀ ਸਾਰੇ ਪਾਸੇ ਵਧੀਆ ਖੜੀ ਆ ਤੇ ਪਾਣੀ ਵੀ ਪੂਰਾ ਏ। ਤੇ ਬਾਕੀ ਆ ਦੇਖੋ, ਬੂਝਾ ਚੈੱਕ ਕਰੋ ਜੀਰੀ ਦਾ ਕਿੱਡਾ ਕਿੱਡਾ ਏ ਸਾਰੇ ਪਾਸੇ ਨੂੰ।